ਕਿ ਪਿਛਲੇ ਸਮੇਂ ਦੇ ਦੌਰਾਨ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਲਫਾਜ਼, ਜੋ ਮੰਦੀ ਭਾਸ਼ਾ ਦੇ ਰਾਹੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੇ ਬੋਲੀ ਸੀ, ਉਹਦੇ ਸਬੰਧ ਵਿੱਚ ਵੂਮਨ ਕਮਿਸ਼ਨ ਦੇ ਚੇਅਰਪਰਸਨ ਨੇ ਐਕਸ਼ਨ ਲਿਆ ਸੀ। ਔਰ ਮੈਨੂੰ ਇਸ ਗੱਲ ਤੇ ਮਾਣ ਹੋਇਆ ਕਿ ਔਰਤਾਂ ਦੇ ਸਤਿਕਾਰ ਨੂੰ ਬਹਾਲ ਕਰਨ ਵਾਸਤੇ ਕੋਈ ਕਮਿਸ਼ਨ ਜਿਹੜਾ ਹੈ, ਉਹ ਇੱਥੇ ਪੰਜਾਬ ਸਰਕਾਰ ਨੇ ਬਣਾਇਆ ਹੋਇਆ ਹੈ। ਸਾਡੇ ਭੈਣ ਜੀ ਪਹਿਲਾਂ ਪਰਮਜੀਤ ਕੌਰ ਲਾਂਡਰਾ ਵੀ ਇਸ ਸਥਾਨ ਤੇ ਰਹੇ। ਅੱਜ ਭੈਣ ਜੀ
ਇੱਧਰ ਆ ਜਾਓ, ਔਖੀ ਹੋ ਰਹੀ ਹੈ।
ਨਹੀਂ, ਕੋਈ ਨਹੀਂ,
ਇੱਕ ਮਿੰਟ, ਤੁਸੀਂ ਅੱਗੇ।
ਉਦੋਂ ਵੀ ਮੇਰਾ ਖਿਆਲ ਇਹ ਪਹਿਲਾਂ ਕਮਿਸ਼ਨ ਬਣਦੀ ਸੀਗਾ, ਇਹਨੂੰ ਚਾਲੂ ਕੀਤਾ ਸੀ। ਸੋ ਇਹਦੀ ਇੱਕ ਅਹਿਮੀਅਤ ਕੀ ਹੈ, ਅੱਜ ਚੇਅਰਪਰਸਨ ਸਾਹਿਬ ਨੇ ਦਿਖਾਤੀ ਹੈ ਕਿ ਔਰਤ ਦੀ ਸੁਰੱਖਿਆ, ਔਰਤ ਦੀ ਇੱਜ਼ਤ, ਔਰਤ ਦਾ ਸਨਮਾਨ ਮਾਨ ਬਹਾਲ ਕਰਨਾ ਸਾਡਾ ਫਰਜ਼ ਬਣਦਾ ਹੈ। ਸੋ ਉਹਨਾਂ ਨੇ ਐਕਸ਼ਨ ਲਿਆ ਸੀ, ਉਹਨਾਂ ਨੇ ਮੈਨੂੰ ਬੁਲਾਇਆ ਸੀ ਕਿ ਤੁਸੀਂ ਆਪਣਾ ਪੱਖ ਦੱਸੋ। ਅਸੀਂ ਸਾਰੇ ਇਹ ਗੱਲ ਕਹਿ ਕੇ ਆਏ ਹਾਂ ਕਿ ਕੋਈ ਬੰਦਾ, ਕਹਿੰਦੇ ਗੁਰੂ ਨਾਨਕ ਸਾਹਿਬ ਬਾਣੀ ਚ ਕਹਿੰਦੇ ਹੈ ਕਿ ਮੂਰਖੇ ਨਾਲ ਨਾ ਲੁਝੀਏ ਪਰ ਅੱਖਰੇ ਹੈ ਬੁੱਝੀਏ। ਪਰ ਉਹ ਮੂਰਖੇ ਵਾਸਤੇ ਕਿਹਾ, ਉਹ ਕੋਈ ਪਾਗਲ ਹੋਵੇ ਉਹਦੇ ਵਾਸਤੇ ਕਿਹਾ ਕਿ ਉਹਦੇ ਨਾਲ ਤੁਸੀਂ ਬਹਿਸਣਾ ਵੀ ਨਹੀਂ, ਲੜਨਾ ਵੀ ਨਹੀਂ, ਉਹਨੂੰ ਛੱਡੋ। ਪਰ ਜਿਹੜਾ ਆਪਣੇ ਆਪ ਨੂੰ ਪੜ੍ਹਿਆ ਲਿਖਿਆ ਕਹਿੰਦਾ ਹੋਵੇ, ਜਿਹੜਾ ਸਿਆਣਾ ਕਹਿੰਦਾ ਹੋਵੇ ਔਰ ਉਸ ਪਦਵੀ ਤੇ ਬੈਠਾ ਹੋਵੇ ਜਿਸ ਦਾ ਬੜਾ ਵੱਡਾ ਇਤਿਹਾਸ ਹੈ, ਗੌਰਵਮਈ ਇਤਿਹਾਸ ਹੈ, ਸ਼ਾਨਾਮੱਤਾ ਇਤਿਹਾਸ ਹੈ, ਤੇ ਉਸ ਮਹਾਨ ਪਦਵੀ ਤੇ ਬੈਠਾ ਪ੍ਰਧਾਨ ਜਦੋਂ ਇਸ ਤਰ੍ਹਾਂ ਦੀ ਭਾਸ਼ਾ ਬੋਲੇਗਾ ਤੇ ਅੱਜ ਸਿੱਖ ਕੌਮ ਨੂੰ ਜਾਂ ਸਾਰੀ ਮਨੁੱਖਤਾ ਨੂੰ ਕਿੰਨੀ ਪੀੜਾ ਹੋਈ ਹੋਵੇਗੀ। ਮੈਂ ਇਸ ਗੱਲ ਦੇ ਉੱਤੇ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਮੈਂ ਕਿਸੇ ਵਿਅਕਤੀ ਨੂੰ ਮੇਰਾ ਬੜਾ ਸਨਮਾਨ ਕਰਦੇ ਆ, ਉਹਨੇ ਉਸ ਦਿਨ ਤੋਂ ਲੈ ਕੇ ਮੈਨੂੰ ਟੈਲੀਫੋਨ ਨਹੀਂ ਕੀਤਾ। ਮੈਂ ਕੱਲ੍ਹ ਉਹਨੂੰ ਫੋਨ ਕੀਤਾ, ਮੈਂ ਕਿਹਾ ਕਿ ਤੁਸੀਂ ਤੇ ਮੇਰੀ ਬਾਤ ਨਹੀਂ ਪੁੱਛੀ, ਤੁਸੀਂ ਟੈਲੀਫੋਨ ਵੀ ਨਹੀਂ ਕੀਤਾ। ਉਹਨੇ ਪਤਾ ਕੀ ਕਿਹਾ? ਕਹਿੰਦੇ ਬੀਬੀ ਜੀ, ਉਹ ਸ਼ਬਦ ਸੁਣ ਕੇ ਨਾ ਜੀ ਮੈਂ ਆਪਣੇ ਆਪ ਨੂੰ ਮਰਦ ਹੋਣ ਤੇ ਗਾਲਾਂ ਕੱਢ ਰਿਹਾ। ਤੁਸੀਂ ਇਹ ਦੇਖੋ ਵੀ ਮਰਦ ਲੋਕ ਜਿਹੜੇ ਹੈ ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਬਹੁਤ ਵੱਡੀ ਗਲਤੀ ਹੈ, ਬਹੁਤ ਵੱਡਾ ਅਪਮਾਨ ਹੈ। ਜੇ ਉਹਨਾਂ ਦੇ ਮਨ 'ਚ ਵੀ ਇਹ ਆਂਦਾ ਕਿ ਅਸ਼ਲੀਲਤਾ ਭਰੇ ਸ਼ਬਦ ਬੋਲਣੇ, ਗਾਲਾਂ ਕੱਢਣੀਆਂ ਇੱਕ ਮਨੁੱਖ ਨੂੰ ਸ਼ੋਭਾ ਨਹੀਂ ਦਿੰਦੀਆਂ, ਤੇ ਫਿਰ ਮੈਂ ਸਮਝਦੀ ਹਾਂ ਕਿ ਉਸ ਪਦਵੀ ਦਾ ਕਿੱਡਾ ਨੁਕਸਾਨ ਹੋਇਆ ਹੋਊਗਾ, ਉਸਦੇ ਇਤਿਹਾਸ ਨੂੰ ਕਿੰਨਾ ਕਲੰਕਿਤ ਕੀਤਾ ਇਸਨੇ, ਸਿੱਖ ਕੌਮ ਦੀਆਂ ਭਾਵਨਾਵਾਂ ਕਿੰਨੀਆਂ ਤੜਫੀਆਂ ਹੋਣਗੀਆਂ ਕਿ ਸਾਡੀ ਉਹ ਮਹਾਨ ਸੰਸਥਾ ਦਾ ਮੁਖੀ ਜਿਹੜਾ ਜਦੋਂ ਇੱਦਾਂ ਦੇ ਸ਼ਬਦ ਬੋਲੇਗਾ ਤੇ ਅਸੀਂ ਜਿੱਥੇ ਗੁਰੂ ਨਾਨਕ ਸਾਹਿਬ ਦਾ ਸੁਨੇਹਾ ਦੇਣਾ, ਜੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਇਸ ਦੁਨੀਆ 'ਚ ਪ੍ਰਚਾਰਨਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਜਿਸ ਪਾਤਸ਼ਾਹ ਨੇ ਬਰਾਬਰੀ ਦਾ ਅਧਿਕਾਰ ਦਿੱਤਾ, ਸਨਮਾਨ ਦਿੱਤਾ, ਆਪਣੀ ਗੋਦ 'ਚ ਬਿਠਾ ਕੇ ਜਨਨੀ ਕਿਹਾ, ਸਿਰਜਣਹਾਰੀ ਕਿਹਾ, ਅੱਜ ਉਹਦੇ ਫਲਸਫੇ ਨੂੰ ਕਿੰਨੀ ਵੱਡੀ ਆਂਚ। ਸੋ ਮੈਂ ਸਿਰਫ ਉਹਨਾਂ ਨੂੰ ਇਹੀ ਕਹਿ ਕੇ ਆਈ ਹਾਂ, ਭਾਵੇਂ ਮੈਨੂੰ ਇਸ ਗੱਲ ਦਾ ਦੁੱਖ ਹੈ।
ਕਿ ਉਸ ਪਦਵੀ ਦੀ ਅੱਜ ਤੋਹੀਨ ਵੀ ਹੋਈ ਹੈ। ਮੈਨੂੰ ਇਹ ਵੀ ਦੁੱਖ ਹੈ ਕਿ ਅੱਜ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੂਮਨ ਕਮਿਸ਼ਨ ਵਿੱਚ ਇੱਕ ਗਾਲਾਂ ਕੱਢਣ ਦੇ ਗਾਲਾਂ ਕੱਢਣ ਦੇ ਉੱਤੇ ਦੋਸ਼ੀ ਪਾ ਕੇ ਆਪਣੇ ਆਪ ਨੂੰ ਦੋਸ਼ੀ ਮੰਨ ਕੇ ਇੱਥੇ ਹਾਜ਼ਰ ਹੋਇਆ। ਇਹ ਵੀ ਸਾਡੇ ਵਾਸਤੇ ਬੜਾ ਵੱਡਾ ਅੱਜ ਕਲੰਕ ਹੈ, ਬੜਾ ਵੱਡਾ ਅਫਸੋਸ ਹੈ। ਤੇ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਕੁਰਸੀ ਦਾ ਪ੍ਰਧਾਨ ਅੱਜ ਇੱਥੇ ਤਲਬ ਕੀਤਾ ਗਿਆ, ਪਰ ਮੈਂ ਇਹ ਸਮਝਦੀ ਜਿਸ ਨੇ ਉਸ ਕੁਰਸੀ ਦਾ ਅਪਮਾਨ ਕੀਤਾ ਹੈ, ਉਹਨੂੰ ਇਸ ਤਰ੍ਹਾਂ ਨਹੀਂ ਛੱਡਿਆ ਜਾ ਸਕਦਾ। ਜੇ ਉਹਨਾਂ ਨੇ ਐਕਸ਼ਨ ਲਿਆ, ਮੈਂ ਉਹਨਾਂ ਨੂੰ ਬੇਨਤੀ ਕਰਕੇ ਆਈ ਹਾਂ ਕਿ ਤੁਸੀਂ ਕਰੋ ਆਪਣੀ ਕਾਰਵਾਈ, ਕਿਉਂਕਿ ਕਾਨੂੰਨੀ ਕਾਰਵਾਈ ਕਰਨੀ ਉਹਨਾਂ ਦਾ ਫਰਜ਼ ਬਣਦਾ, ਉਹ ਕਾਨੂੰਨੀ ਕਾਰਵਾਈ ਕਰਨਗੇ।